ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੋਈ ਵੱਡਾ ਐਲਾਨ ਹੋ ਸਕਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਦਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ 24 ਤਰੀਕ ਨੂੰ ਇਹ ਮੀਟਿੰਗ ਹੋਵੇਗੀ, ਜਿਸ ਤੋਂ ਬਾਅਦ ਦੱਸ ਦਈਏ ਕਿ ਡਾਕਟਰ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਨੂੰ ਲੈ ਕੇ ਨੁਕਸਾਨ ਹੋਇਆ ਹੈ, ਉਸ ਨੂੰ ਲੈ ਕੇ ਮੀਟਿੰਗ ਕੀਤੀ ਜਾਵੇਗੀ ਤੇ ਕਈ ਹੋਰ ਮੁੱਦਿਆਂ ਦੇ ਉੱਤੇ ਚਰਚਾ ਜਿਹੜੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਸਕਦੇ ਨੇ। ਤੇ ਉੱਥੇ ਹੀ ਵੱਡਾ ਐਲਾਨ ਹੈ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ ਤੇ ਜਿਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ। ਹੋਰ ਕੀ ਕੁਝ ਕਹਿਣਾ ਡਾਕਟਰ ਦਲਜੀਤ ਚੀਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪੀੜਤ ਇਲਾਕਿਆਂ ਦੀ ਸੇਵਾ ਲਈ ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਜਿਹੜੀ ਪਸ਼ੂਆਂ ਦੇ ਚਾਰੇ ਦੀ ਦੂਸਰੀ ਵੱਡੀ ਕਿਸ਼ਤ ਜਿਹੜੀ ਹੈ, ਉਹ ਅੱਜ 100 ਤੋਂ ਵੱਧ ਟਰੱਕ ਜਿਹੜੇ ਆ ਉਹ ਰਵਾਨਾ ਕਰ। ਪਹਿਲਾਂ ਸ੍ਰੀ ਚਮਕੌਰ ਸਾਹਿਬ ਦੀ ਇਤਿਹਾਸਕ ਧਰਤੀ ਤੋਂ ਗੁਰਦਾਸਪੁਰ ਜ਼ਿਲ੍ਹੇ ਵਾਸਤੇ ਟਰੱਕ ਜਿਹੜੇ ਆ ਉਹ ਜਾ ਚੁੱਕੇ ਆ। ਹੁਣ ਸ਼੍ਰੋਮਣੀ ਅਕਾਲੀ ਦਲ ਨੇ 24 ਸਤੰਬਰ ਨੂੰ 2 ਵਜੇ ਪਾਰਟੀ ਹੈੱਡ ਆਫਿਸ 'ਚ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਅਸੀਂ ਸਾਰੇ ਹਲਕਿਆਂ ਤੋਂ ਰਿਪੋਰਟ ਲਵਾਂਗੇ ਕਿ ਉੱਥੇ ਕਿੰਨਾ ਹੋਰ ਨੁਕਸਾਨ ਹੋਇਆ, ਜਿਹੜੀਆਂ ਟੀਮਾਂ ਗਈਆਂ ਸੀ ਉਹ ਵੀ ਆਪਣੀ ਰਿਪੋਰਟ ਦੇਣਗੀਆਂ, ਕਿੰਨੀ ਕਣਕ ਕਿਸੇ ਇਲਾਕੇ ਦੇ ਵਿੱਚ ਗਰੀਬਾਂ ਨੂੰ ਘਰਾਂ ਵਿੱਚ ਖਾਣ ਵਾਸਤੇ ਚਾਹੀਦੀ ਹੈ, ਕਿੰਨੀ ਕਣਕ ਜਿਹੜੀ ਬੀਜ ਦੇ ਰੂਪ ਦੇ ਵਿੱਚ ਜਿਹੜੀ ਅੱਗੋਂ ਬਿਜਾਈ ਹੋਣੀ ਉਹਦੇ ਵਾਸਤੇ ਚਾਹੀਦੀ ਹੈ, ਕਿੰਨਾ ਕਿੰਨਾ ਥਾਵਾਂ ਤੇ ਕਿੰਨੇ ਖੇਤ ਖਰਾਬ ਹੋ ਗਏ ਆ ਜਿੱਥੇ ਸਿਲਟ ਚੁੱਕਣ ਵਾਸਤੇ ਪਾਰਟੀ ਦੇ ਨੌਜਵਾਨ ਜਿਹੜੇ ਟਰੈਕਟਰ ਲੈ ਕੇ ਉਹਨਾਂ ਕਿਸਾਨਾਂ ਦੀ ਜਿਹੜੀ ਆ ਉਹ ਮਦਦ ਕਰ ਸਕਦੇ। ਜੇ ਕਿਤੇ ਬੰਨ੍ਹ ਦਾ ਕੰਮ ਅਧੂਰਾ ਤੇ ਉਹਨੂੰ ਪੂਰਾ ਕਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਵੇਂ ਮਦਦ ਕਰ ਸਕਦਾ, ਚਾਰੇ ਵਗੈਰਾ ਦੀ ਜੇ ਕਿਤੇ ਹੋਰ ਲੋੜ ਆ, ਫੌਗਿੰਗ ਮਸ਼ੀਨਾਂ ਤੇ ਜਿਹੜਾ ਮੱਛਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਇਲਾਕਿਆਂ ਦੇ ਵਿੱਚ ਭਰਮਾਰ ਹੋ ਜਾਂਦੀ ਹੈ ਹੜ੍ਹਾਂ ਤੋਂ ਬਾਅਦ, ਉਹਦੇ ਵਾਸਤੇ ਕਿੱਥੇ ਕਿੱਥੇ ਕਿੰਨੀਆਂ ਮਸ਼ੀਨਾਂ ਚਾਹੀਦੀਆਂ ਉਹ ਵੀ ਉਹਦੇ ਵਿੱਚ ਫੈਸਲਾ ਕਰਕੇ ਜਾਰੀ ਕਰਾਂਗੇ। ਔਰ ਇਸ ਤੋਂ ਇਲਾਵਾ ਕੋਈ ਹੋਰ ਵੀ ਸੇਵਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ। ਇਹ ਜਿਹੜੀ 24 ਤਰੀਕ ਨੂੰ 2 ਵਜੇ ਮੀਟਿੰਗ ਹੋਣੀ ਹੈ, ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਔਰ ਸਾਰੇ ਹਲਕਾ ਇੰਚਾਰਜ ਜਿਹੜੇ ਆ ਉਹਦੇ ਵਿੱਚ ਸ਼ਾਮਲ ਹੋਣਗੇ। ਜਿਹੜੀਆਂ ਟੀਮਾਂ ਗਈਆਂ ਸੀ ਉਹ ਵੀ ਟੀਮਾਂ ਦੇ ਜਿਹੜੇ ਲੀਡਰ ਨੇ ਉਹ ਇਹਦੇ ਵਿੱਚ ਸ਼ਾਮਲ ਹੋਣਗੇ ਤੇ ਸਾਰਾ ਅਸੀਂ ਉਸ ਦਿਨ ਜਿਹੜੀ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਉਹਦੀ ਸਮੀਖਿਆ ਕਰਾਂਗੇ ਤੇ ਕੰਮ ਨੂੰ ਹੋਰ ਤੇਜ਼ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪੀੜਤ ਇਲਾਕਿਆਂ ਦੀ ਸੇਵਾ ਲਈ ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਜਿਹੜੀ ਪਸ਼ੂਆਂ ਦੇ ਚਾਰੇ ਦੀ ਦੂਸਰੀ ਵੱਡੀ ਕਿਸ਼ਤ ਜਿਹੜੀ ਹੈ, ਉਹ ਅੱਜ 100 ਤੋਂ ਵੱਧ ਟਰੱਕ ਜਿਹੜੇ ਆ ਉਹ ਰਵਾਨਾ ਕਰ। ਪਹਿਲਾਂ ਸ੍ਰੀ ਚਮਕੌਰ ਸਾਹਿਬ ਦੀ ਇਤਿਹਾਸਕ ਧਰਤੀ ਤੋਂ ਗੁਰਦਾਸਪੁਰ ਜ਼ਿਲ੍ਹੇ ਵਾਸਤੇ ਟਰੱਕ ਜਿਹੜੇ ਆ ਉਹ ਜਾ ਚੁੱਕੇ ਆ।
ਹੁਣ ਸ਼੍ਰੋਮਣੀ ਅਕਾਲੀ ਦਲ ਨੇ 24 ਸਤੰਬਰ ਨੂੰ 2 ਵਜੇ ਪਾਰਟੀ ਹੈੱਡ ਆਫਿਸ 'ਚ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਅਸੀਂ ਸਾਰੇ ਹਲਕਿਆਂ ਤੋਂ ਰਿਪੋਰਟ ਲਵਾਂਗੇ ਕਿ ਉੱਥੇ ਕਿੰਨਾ ਹੋਰ ਨੁਕਸਾਨ ਹੋਇਆ। ਜਿਹੜੀਆਂ ਟੀਮਾਂ ਗਈਆਂ ਸੀ, ਉਹ ਵੀ ਆਪਣੀ ਰਿਪੋਰਟ ਦੇਣਗੀਆਂ। ਕਿੰਨੀ ਕਣਕ ਕਿਸੇ ਇਲਾਕੇ ਦੇ ਵਿੱਚ ਗਰੀਬਾਂ ਨੂੰ ਘਰਾਂ ਵਿੱਚ ਖਾਣ ਵਾਸਤੇ ਚਾਹੀਦੀ ਹੈ, ਕਿੰਨੀ ਕਣਕ ਜਿਹੜੀ ਬੀਜ ਦੇ ਰੂਪ ਦੇ ਵਿੱਚ ਜਿਹੜੀ ਅੱਗੋਂ ਬਿਜਾਈ ਹੋਣੀ ਉਹਦੇ ਵਾਸਤੇ ਚਾਹੀਦੀ ਹੈ, ਕਿੰਨਾ ਕਿੰਨਾ ਥਾਵਾਂ ਤੇ ਕਿੰਨੇ ਖੇਤ ਖਰਾਬ ਹੋ ਗਏ ਆ ਜਿੱਥੇ ਸਿਲਟ ਚੁੱਕਣ ਵਾਸਤੇ ਪਾਰਟੀ ਦੇ ਨੌਜਵਾਨ ਜਿਹੜੇ ਟਰੈਕਟਰ ਲੈ ਕੇ ਉਹਨਾਂ ਕਿਸਾਨਾਂ ਦੀ ਜਿਹੜੀ ਆ ਉਹ ਮਦਦ ਕਰ ਸਕਦੇ। ਜੇ ਕਿਤੇ ਬੰਨ ਦਾ ਕੰਮ ਅਧੂਰਾ ਤੇ ਉਹਨੂੰ ਪੂਰਾ ਕਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਵੇਂ ਮਦਦ ਕਰ ਸਕਦਾ। ਚਾਰੇ ਵਗੈਰਾ ਦੀ ਜੇ ਕਿਤੇ ਹੋਰ ਲੋੜ ਆ, ਫੌਗਿੰਗ ਮਸ਼ੀਨਾਂ ਤੇ ਜਿਹੜਾ ਮੱਛਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਇਲਾਕਿਆਂ ਦੇ ਵਿੱਚ ਭਰਮਾਰ ਹੋ ਜਾਂਦੀ ਹੈ ਹੜ੍ਹਾਂ ਤੋਂ ਬਾਅਦ, ਉਹਦੇ ਵਾਸਤੇ ਕਿੱਥੇ ਕਿੱਥੇ ਕਿੰਨੀਆਂ ਮਸ਼ੀਨਾਂ ਚਾਹੀਦੀਆਂ, ਉਹ ਵੀ ਉਹਦੇ ਵਿੱਚ ਫੈਸਲਾ ਕਰਕੇ ਜਾਰੀ ਕਰਾਂਗੇ। ਔਰ ਇਸ ਤੋਂ ਇਲਾਵਾ ਕੋਈ ਹੋਰ ਵੀ ਸੇਵਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ। ਇਹ ਜਿਹੜੀ 24 ਤਰੀਕ ਨੂੰ 2 ਵਜੇ ਮੀਟਿੰਗ ਹੋਣੀ ਹੈ, ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਔਰ ਸਾਰੇ ਹਲਕਾ ਇੰਚਾਰਜ ਜਿਹੜੇ ਆ ਉਹਦੇ ਵਿੱਚ ਸ਼ਾਮਲ ਹੋਣਗੇ। ਜਿਹੜੀਆਂ ਟੀਮਾਂ ਗਈਆਂ ਸੀ, ਉਹ ਵੀ ਟੀਮਾਂ ਦੇ ਜਿਹੜੇ ਲੀਡਰ ਨੇ ਉਹ ਇਹਦੇ ਵਿੱਚ ਸ਼ਾਮਲ ਹੋਣਗੇ ਤੇ ਸਾਰਾ ਅਸੀਂ ਉਸ ਦਿਨ ਜਿਹੜੀ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਉਹਦੀ ਸਮੀਖਿਆ ਕਰਾਂਗੇ ਤੇ ਕੰਮ ਨੂੰ ਹੋਰ ਤੇਜ਼ ਕਰਾਂਗੇ।